R C clerk ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦਾ ਨਿਜ਼ਾਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। RC madam ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। RC madam ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਸ਼ਵਤਖੋਰ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦਾ ਨਿਜ਼ਾਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਦਫ਼ਤਰ ਵਿੱਚ ਸਿੱਧੇ ਤੌਰ ਤੇ ਤੁਸੀਂ ਤੇ ਸ਼ਾਇਦ ਇਸ ਇਨਵੋਲਵ ਨਹੀਂ। ਇਹ ਦਫ਼ਤਰ ਵਿੱਚ ਆਏ ਲੋਕਾਂ ਨਾਲ ਜਿਹੜਾ ਬੜਾ ਮਿਸਬਿਹੇਵ ਹੁੰਦਾ, ਜਿਹੜਾ ਜਾਇਜ਼ ਕੰਮ ਕਰਾਉਣ ਆਉਂਦਾ ਵਾ ਉਹਨੂੰ ਥ੍ਰੈਟ ਕੀਤਾ ਜਾਂਦਾ। ਉਸ ਜਿਹੜੇ ਤੁਹਾਡੇ ਹਾਂ ਪ੍ਰਾਈਵੇਟ ਬੰਦੇ ਇੱਥੇ ਲਾ ਕੇ ਰੱਖੇ ਆ, ਉਹ ਦਲਾਲਾਂ ਦਾ ਕੰਮ ਕਰਨ ਡਏ ਆ। ਕੈਮਰਿਆਂ ਵਿੱਚ ਸਵੇਰ ਤੋਂ ਸ਼ਾਮ ਤੱਕ ਲੋਕੇਸ਼ਨ ਆਉਂਦੀ ਆ, ਉਹ ਮੋਟੀਆਂ ਰਕਮਾਂ ਲੈਂਦੇ ਆ ਤੇ ਫਿਰ ਜਿਹੜੀਆਂ ਰਜਿਸਟਰੀਆਂ ਜਾਇਜ਼ ਵੀ ਆ, ਉਹ ਵੀ ਬਿਨਾਂ ਪੈਸੇ ਤੋਂ ਨਹੀਂ ਹੋ ਰਹੀਆਂ।
ਫਤਿਹਗੜ ਚੂੜੀਆਂ ਤਹਿਸੀਲ 'ਚ ਭ੍ਰਿਸ਼ਟਾਚਾਰ ਵਿਰੁੱਧ ਲੋਕਾਂ ਦਾ ਫੁੱਟਿਆ ਗੁੱਸਾ, ਲੋਕਾਂ ਵੱਲੋਂ ਦਿੱਤਾ ਰੋਸ ਧਰਨਾ ਅਤੇ ਜੰਮ ਕੇ ਕੀਤੀ ਨਾਅਰੇਬਾਜ਼ੀ। ਤਹਿਸੀਲਦਾਰ ਮੈਡਮ ਨੂੰ ਦਿੱਤਾ ਗਿਆ ਮੰਗ ਪੱਤਰ, ਲੋਕਾਂ ਦੀ ਮੰਗ ਉੱਚ ਅਧਿਕਾਰੀਆਂ ਨੂੰ ਭੇਜੀ ਜਾਵੇਗੀ, ਕਿਹਾ ਤਹਿਸੀਲਦਾਰ ਨੇ। ਰਜਿਸਟਰੀ ਕਲਰਕ ਮੈਡਮ ਨੇ ਰਿਸ਼ਵਤ ਦੇ ਦੋਸ਼ਾਂ ਨੂੰ ਨਕਾਰਿਆ। ਆਰਟੀਆਈ ਮਾਹਿਰ ਸੁਖਚੈਨ ਸਿੰਘ, ਸੁਰਿੰਦਰ ਪਾਂਦੀ, ਭੁਪਿੰਦਰ ਸਿੰਘ ਬਿੱਟੂ ਖਹਿਰਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਫਤਿਹਗੜ ਚੂੜੀਆਂ ਤਹਿਸੀਲ 'ਚ ਭ੍ਰਿਸ਼ਟਾਚਾਰ ਤੇ ਕਥਿਤ ਤੌਰ ਤੇ ਦੋਸ਼ ਲਗਾਉਂਦਿਆਂ ਤਹਿਸੀਲ 'ਚ ਤਾਇਨਾਤ ਰਜਿਸਟਰੀ ਕਲਰਕ ਵਿਰੁੱਧ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਸੁਖਚੈਨ ਸਿੰਘ, ਭੁਪਿੰਦਰ ਸਿੰਘ ਬਿੱਟੂ ਖਹਿਰਾ, ਸੁਰਿੰਦਰ ਪਾਂਦੀ ਨੇ ਫਤਿਹਗੜ ਚੂੜੀਆਂ ਤਹਿਸੀਲ ਕੰਪਲੈਕਸ 'ਚ ਤਾਇਨਾਤ ਇੱਕ ਮਹਿਲਾ ਮੁਲਾਜ਼ਮ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਤਹਿਸੀਲ 'ਚ ਰਜਿਸਟਰੀਆਂ ਕਰਾਉਣ ਆਉਂਦੇ ਲੋਕਾਂ ਕੋਲੋਂ ਐਨਓਸੀ ਅਤੇ ਰਜਿਸਟਰੀਆਂ ਕਰਾਉਣ ਬਦਲੇ ਪੈਸੇ ਮੰਗੇ ਜਾਂਦੇ ਹਨ, ਜਿਸ ਨਾਲ ਲੋਕ ਪਰੇਸ਼ਾਨ ਹਨ ਤੇ ਤਹਿਸੀਲ 'ਚ ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ ਹਨ। ਇਸ ਸੰਬੰਧੀ ਪ੍ਰਦਰਸ਼ਨਕਾਰੀਆਂ ਵੱਲੋਂ ਤਹਿਸੀਲਦਾਰ ਮੈਡਮ ਜਸਬੀਰ ਕੌਰ ਨੂੰ ਤਹਿਸੀਲ 'ਚ ਹੋ ਰਹੀਆਂ ਧਾਂਦਲੀਆਂ ਨੂੰ ਲੈ ਕੇ ਮੰਗ ਪੱਤਰ ਵੀ ਦਿੱਤਾ ਗਿਆ। ਤਹਿਸੀਲਦਾਰ ਮੈਡਮ ਜਸਬੀਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਲੋਕਾਂ ਵੱਲੋਂ ਜੋ ਫਤਿਹਗੜ੍ਹ ਚੂੜੀਆਂ ਤਹਿਸੀਲ ਦੇ ਕੁਝ ਮੁਲਾਜ਼ਮਾਂ ਉੱਪਰ ਧਾਂਦਲੀਆਂ ਦੇ ਦੋਸ਼ ਲਗਾਏ ਗਏ ਹਨ, ਉਹਨਾਂ ਵਿਰੁੱਧ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਜਾਵੇਗਾ। ਰਜਿਸਟਰੀ ਕਲਰਕ ਮੈਡਮ ਨੇ ਦੋਸ਼ਾਂ ਨੂੰ ਨਕਾਰਿਆ। ਇਸ ਸੰਬੰਧੀ ਰਜਿਸਟਰੀ ਕਲਰਕ ਮੈਡਮ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੋ ਉਹਨਾਂ ਦੇ ਅਧਿਕਾਰ ਖੇਤਰ ਕੰਮ ਆਉਂਦੇ ਹਨ, ਉਹ ਉਹੀ ਕੰਮ ਕਰਦੇ ਹਨ, ਉਹ ਨਜਾਇਜ਼ ਕੰਮ ਨਹੀਂ ਕਰ ਸਕਦੇ। ਰਿਸ਼ਵਤ ਨੂੰ ਲੈ ਕੇ ਉਹਨਾਂ ਕਿਹਾ ਕਿ ਵੀ ਉਹਨਾਂ ਵੱਲੋਂ ਕਦੀ ਵੀ ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿਆ ਗਿਆ।
ਉਹਦੇ ਵਿੱਚ ਗੱਲ ਇਹ ਆ ਕਿ ਇਸ ਦਫ਼ਤਰ ਵਿੱਚ ਸਿੱਧੇ ਤੌਰ ਤੇ ਤੁਸੀਂ ਤੇ ਸ਼ਾਇਦ ਇਸ ਇਨਵੋਲਵ ਨਹੀਂ। ਇਹ ਦਫ਼ਤਰ ਵਿੱਚ ਆਏ ਲੋਕਾਂ ਨਾਲ ਜਿਹੜਾ ਬੜਾ ਮਿਸਬਿਹੇਵ ਹੁੰਦਾ, ਜਿਹੜਾ ਜਾਇਜ਼ ਕੰਮ ਕਰਾਉਣ ਆਉਂਦਾ ਵਾ, ਉਹਨੂੰ ਥ੍ਰੈਟ ਕੀਤਾ ਜਾਂਦਾ। ਉਸ ਜਿਹੜੇ ਤੁਹਾਡੇ ਹਾਂ ਪ੍ਰਾਈਵੇਟ ਬੰਦੇ ਇੱਥੇ ਲਾ ਕੇ ਰੱਖੇ ਆ, ਉਹ ਦਲਾਲਾਂ ਦਾ ਕੰਮ ਕਰਨ ਡਏ ਆ। ਕੈਮਰਿਆਂ ਵਿੱਚ ਸਵੇਰ ਤੋਂ ਸ਼ਾਮ ਤੱਕ ਉਹਨਾਂ ਦੀ ਲੋਕੇਸ਼ਨ ਆਉਂਦੀ ਆ, ਉਹ ਮੋਟੀਆਂ ਰਕਮਾਂ ਲੈਂਦੇ ਆ ਤੇ ਫਿਰ ਜਿਹੜੀਆਂ ਰਜਿਸਟਰੀਆਂ ਜਾਇਜ਼ ਵੀ ਆ, ਉਹ ਵੀ ਬਿਨਾਂ ਪੈਸੇ ਤੋਂ ਨਹੀਂ ਹੋ ਰਹੀਆਂ। ਦੂਜੀ ਗੱਲ, ਜਿਹੜੀਆਂ ਸ਼ਿਕਾਇਤਾਂ ਚਾਰ ਚਾਰ ਮਹੀਨੇ ਤੋਂ ਇੱਥੇ ਪੈਂਡਿੰਗ ਪਈਆਂ, ਉਹਨਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੀ ਇਹ ਮੰਗ ਆ ਕਿ ਜਿਹੜੀਆਂ ਸ਼ਿਕਾਇਤਾਂ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ, ਆਰਟੀ ਐਕਟ ਰਾਹੀਂ ਜਿਹੜੀਆਂ ਜਾਣਕਾਰੀਆਂ ਮੰਗੀਆਂ ਵਾ, ਉਹ ਤੁਰੰਤ ਦਿੱਤੀਆਂ ਜਾਣ। ਜੇਕਰ ਉਹ ਜਾਣਕਾਰੀਆਂ ਸਾਨੂੰ ਤੁਰੰਤ ਨਹੀਂ ਮਿਲਦੀਆਂ ਜਾਂ ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੁੰਦਾ, ਤੇ ਅਗਲੇ ਹਫਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੁਬਾਰਾ ਲਾਵਾਂਗੇ। ਇਸ ਦੇ ਨਾਲ ਹੀ ਸਾਡੀ ਇਹ ਮੰਗ ਆ ਕਿ ਜਿਹੜੀ ਮੁੱਖ ਤੌਰ ਤੇ ਜਿਸ ਵੀ ਇਸ ਮੁਲਾਜ਼ਮ ਦੇ ਵਿੱਚ ਜਿਹਦਾ ਨਾਂ ਤੁਹਾਡੇ ਮੰਗ ਪੱਤਰ 'ਚ ਲਿਖਿਆ ਵਾ, ਉਹਨੂੰ ਤਬਦੀਲ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ ਵੀ ਕਿਵੇਂ ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਨੇ, ਜਿਨ੍ਹਾਂ ਦੀ ਸ਼ਿਕਾਇਤ ਵੀ ਹੋਈ ਹੈ ਤੇ ਡੀਸੀ ਸਾਹਿਬ ਵੱਲੋਂ ਉਹਨਾਂ ਨੂੰ ਢਾਉਣ ਦੇ ਹੁਕਮ ਜਾਰੀ ਹੋਏ ਆ, ਉਹਨਾਂ ਦੀਆਂ ਰਜਿਸਟਰੀਆਂ ਕਿਸ ਤਰ੍ਹਾਂ ਹੋ ਗਈਆਂ।
ਐਸਡੀਐਮ ਦਫ਼ਤਰ ਲਾਵਾਂਗੇ।
ਜੇਕਰ ਇਹ ਸਾਡੀਆਂ ਮੰਗਾਂ ਦੇ ਉੱਤੇ ਇੱਕ ਹਮਦਰਦੀ ਨਾਲ ਤੁਸੀਂ ਵਿਚਾਰ ਨਹੀਂ ਕਰਦੇ, ਤੇ ਅਗਲੇ ਹਫਤੇ ਦੁਬਾਰਾ ਅਸੀਂ ਜਿਹੜਾ ਵਾ ਆਪਣਾ ਧਰਨਾ ਲਾਵਾਂਗੇ।
ਆਰਟੀਆਈ ਮਾਹਰ ਸੁਖਚੈਨ ਸਿੰਘ ਅਤੇ ਉਸ ਦੇ ਸਾਥੀਆਂ ਵੱਲੋਂ ਅੱਜ ਫਤਿਹਗੜ ਚੂੜੀਆਂ ਤਹਿਸੀਲ 'ਚ ਹੋ ਰਹੀਆਂ ਧਾਂਦਲੀਆਂ ਦੇ ਵਿਰੁੱਧ ਵਿੱਚ ਰੋਸ ਧਰਨਾ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਫਤਿਹਗੜ ਚੂੜੀਆਂ ਤਹਿਸੀਲ 'ਚ ਬਹੁਤ ਸਾਰੀਆਂ ਧਾਂਦਲੀਆਂ ਹੋ ਰਹੀਆਂ ਮੁਲਾਜ਼ਮਾਂ ਨੂੰ ਲੈ ਕੇ, ਕੁਝ ਮੁਲਾਜ਼ਮਾਂ ਨੂੰ ਲੈ ਕੇ, ਅਸੀਂ ਸਾਰੇ ਮੁਲਾਜ਼ਮਾਂ ਦਾ ਨਾਂ ਨਹੀਂ ਲੈ ਰਹੇ। ਉਹਨਾਂ ਦਾ ਕਥਿਤ ਤੌਰ ਤੇ ਦੋਸ਼ ਹੈ ਕਿ ਜੋ ਤਹਿਸੀਲ ਫਤਿਹਗੜ ਚੂੜੀਆਂ ਵਿੱਚ ਕੁਝ ਮੁਲਾਜ਼ਮ ਨੇ, ਉਹਨਾਂ ਵੱਲੋਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਜਦ ਰਜਿਸਟਰੀਆਂ ਹੁੰਦੀਆਂ ਜਾਂ ਐਨਓਸੀ ਨੂੰ ਲੈ ਕੇ। ਉਸ ਦੇ ਰੋਸ ਵਜੋਂ ਉਹਨਾਂ ਨੇ ਅੱਜ ਤਹਿਸੀਲਦਾਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ। ਗੱਲਬਾਤ ਕਰਦੇ ਆ ਸੁਖਚੈਨ ਸਿੰਘ, ਉਸ ਦੇ ਸਾਥੀਆਂ ਅਤੇ ਤਹਿਸੀਲਦਾਰ ਨਾਲ। ਸੁਖਚੈਨ ਜੀ, ਅੱਜ ਤੁਸੀਂ ਫਤਿਹਗੜ੍ਹ ਚੂੜੀਆਂ ਤਹਿਸੀਲ 'ਚ ਰੋਸ ਪ੍ਰਦਰਸ਼ਨ, ਰੋਸ ਧਰਨਾ ਦੇ ਰਹੇ ਹੋ, ਇਹ ਕੀ ਹੈ ਸਾਰਾ ਮਾਮਲਾ ਜੀ?
ਇੱਥੇ ਜਿਹੜੀਆਂ ਰਜਿਸਟਰੀਆਂ ਹੋ ਰਹੀਆਂ ਨਾ, ਪਿਛਲੇ ਤਿੰਨ ਸਾਲਾਂ ਤੋਂ ਅਸੀਂ ਉਹਦਾ ਰਿਕਾਰਡ ਮੰਗ ਰਹੇ ਹਾਂ ਵੀ ਜਿਹੜੀਆਂ ਰਜਿਸਟਰੀਆਂ ਹੋਈਆਂ ਉਹਨਾਂ ਜਿਹੜੀਆਂ ਬੋਗਸ ਐਨਓਸੀਆਂ ਲੱਗੀਆਂ, ਨਜਾਇਜ਼ ਕਲੋਨੀਆਂ ਰਜਿਸਟਰੀਆਂ ਹੋਈਆਂ, ਉਹ 'ਚ ਕੋਈ ਐਨਓਸੀ ਕਿਸੇ ਵੱਲੋਂ ਜਾਰੀ ਨਹੀਂ ਹੋਈਆਂ, ਪਰ ਰਜਿਸਟਰੀਆਂ ਹੋ ਗਈਆਂ। ਉਹਦੀਆਂ ਤਿੰਨ ਸਾਲਾਂ ਤੋਂ ਅਸੀਂ ਆਰਟੀ ਵੀ ਪਾ ਰਹੇ ਹਾਂ, ਸ਼ਿਕਾਇਤਾਂ ਵੀ ਆਈਆਂ, ਸ਼ਿਕਾਇਤਾਂ ਵੀ ਹੋਣ ਦੇ ਬਾਵਜੂਦ ਵੀ ਉਹਨਾਂ 'ਚ ਰਜਿਸਟਰੀਆਂ ਹੋ ਗਈਆਂ। ਉਸ ਹੋਣ ਤੋਂ ਬਾਅਦ ਫਿਰ ਅਸੀਂ ਸ਼ਿਕਾਇਤਾਂ ਕੀਤੀਆਂ। ਉਹ ਜਿਹੜੀਆਂ ਸ਼ਿਕਾਇਤਾਂ RC ਮੈਡਮ ਜਿਹੜੀ ਇੱਥੇ ਜਸਵਿੰਦਰ ਕੌਰ ਆ, ਉਹਦੇ ਕੋਲ ਪੈਂਡਿੰਗ ਪਈਆਂ, ਦੱਬ ਕੇ ਰੱਖੀਆਂ। ਉਹਦੇ ਸਬੰਧ 'ਚ ਚੀਫ ਸੈਕਟਰੀ ਨੇ ਵੀ ਸ਼ਿਕਾਇਤਾਂ ਸੁਣੀਆਂ ਸਾਡੀਆਂ, ਉਹਨਾਂ ਨੇ ਡੀਸੀ ਸਾਹਿਬ ਨੂੰ ਭੇਜੀਆਂ। ਡੀਸੀ ਸਾਹਿਬ ਨੇ ਉਹਦੇ ਸੰਬੰਧੀ ਚਾਰ ਰਿਮਾਈਂਡਰ ਭੇਜੇ ਆ। ਉਹ ਇਹ RC ਮੈਡਮ ਆਪਣੇ ਕੋਲ ਦਬਾ ਕੇ ਬੈਠੀ ਆ, ਉਹ ਅੱਜ ਤੱਕ ਇਹਨੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਅੱਗੇ ਪੇਸ਼ ਨਹੀਂ ਕੀਤੀਆਂ, ਜਿਹਦਾ ਕੋਈ ਰਿਜ਼ਲਟ ਨਹੀਂ ਆਇਆ। ਆਰਟੀਆਂ ਪੁੰਨੇ, ਆਰਟੀ ਦੇ ਜਵਾਬ ਕੋਈ ਨਹੀਂ। ਅੱਜ ਫੇਰ ਜਿਹੜੀ ਆ ਇੱਕ ਆਰਟੀ ਦੀ ਅਪੀਲ ਕੇਸ ਐਸਡੀਐਮ ਸਾਹਿਬ ਕੋਲ ਆ, ਉਹਦੀ ਸੁਣਵਾਈ ਢਾਈ ਵਜੇ ਆ ਤੇ ਮੈਡਮ ਅੱਜ ਉਹਦੇ ਕਰਕੇ ਆਈ ਨਹੀਂ, ਗੈਰ ਐਬਸੈਂਟ ਲੱਗੀ ਆ। ਉਹ ਵੀ ਤਾਂ ਲੱਗੀ, ਨਹੀਂ ਤੇ ਲੱਗਣੀ ਨਹੀਂ ਸੀ। ਬਸ ਸਾਰਾ ਅੱਜ ਲੋਕ ਸ਼ਹਿਰ ਦੇ ਇਕੱਠੇ ਹੋਏ ਆ, ਧਰਨਾ ਲੱਗਾ ਤੇ ਉਹ ਮਜਬੂਰ ਇਹਨਾਂ ਨੂੰ ਉਹਦੀ ਐਬਸੈਂਟ ਲਾਉਣੀ ਪਈ ਆ।
ਇਹ ਇਹ ਕੱਲਾ ਐਨਓਸੀ ਤੱਕ ਹੋਰ ਵੀ ਕੋਈ ਮਾਮਲਾ?
ਨਹੀਂ, ਐਨ ਓ ਸੀ ਤੋਂ ਇਲਾਵਾ ਤੇ ਚਲੋ ਜ- ਜਿਹਨੇ ਨਜਾਇਜ਼ ਕੰਮ ਕਰਾਉਣਾ, ਧੱਕੇ ਨਾਲ ਪੈਸੇ ਦੇਣੇ ਆ। ਇੱਥੇ ਆਹ ਸ਼ਹਿਰ ਬਹੁਤ ਵੱਡਾ ਹੈ, ਹੁਣ ਕਾਫੀ ਫੈਲਿਆ। ਉਹ ਮਤਲਬ ਅੱਜ ਦਾ ਨਹੀਂ, ਚਾਲੀ ਪੰਜਾਹ ਸਾਲਾਂ ਤੋਂ ਜਿਨ੍ਹਾਂ ਦੇ ਥਾਂ ਹੈਗੇ ਆ, ਉਹ ਕੋਈ ਉਹਨਾਂ ਦਾ ਰੌਲਾ ਨਹੀਂ ਰਜਿਸਟਰੀਆਂ ਦਾ, ਉਹਨੂੰ ਐਨ ਓ ਸੀ ਦੀ ਲੋੜ ਨਹੀਂ। ਉਹਨਾਂ ਕੋਲੋਂ ਵੀ ਪੰਜਾਹ ਪੰਜਾਹ ਹਜ਼ਾਰ ਰੁਪਇਆ, ਲੱਖ ਲੱਖ ਰੁਪਇਆ ਲਿਆ ਜਾ ਰਿਹਾ ਭਾਵੇਂ ਉਹ ਰਜਿਸਟਰੀਆਂ ਦਾ।
ਇਹ ਐਨਓਸੀ ਦਾ ਕਿ ਰਜਿਸਟਰੀਆਂ ਦਾ?
ਐਨ ਓ ਸੀ ਉਹਨੂੰ ਲੋੜ ਹੀ ਨਹੀਂ ਐਨ ਓ ਸੀ ਦੀ। ਜਿਹੜੀ ਸ਼ਹਿਰ ਦੇ ਵਿੱਚ ਜਗ੍ਹਾ ਜਿਹੜੀ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਕੋਈ ਰਜਿਸਟਰੀ ਹੋਈ ਆ, ਉਹ ਉਹਨੂੰ ਐਨ ਓ ਸੀ ਦੀ ਲੋੜ ਨਹੀਂ। ਦੋ ਹਜ਼ਾਰ ਤੇ ਉਹਨੇ ਜਿਹਨੇ ਪਹਿਲਾਂ ਅੱਜ ਤੋਂ ਵੀਹ ਸਾਲ ਖਰੀਦੀ ਜਗ੍ਹਾ, ਉਹਨੇ ਗਾਂਹ ਵੇਚਣੀ, ਉਹਨੂੰ ਐਨ ਓ ਸੀ ਦੀ ਕੀ ਲੋੜ ਆ? ਇਹ ਤੇ ਕਲੋਨੀਆਂ ਵਾਸਤੇ ਰਜਿਸਟਰੀ ਦੀ ਆ ਵੀ ਜਿਹੜੀ ਐਗਰੀਕਲਚਰ ਲੈਂਡ ਆ, ਉਹਨੂੰ ਆਪਾਂ ਕਿਸੇ ਵਰਤੋਂ 'ਚ ਆਪਾਂ ਕਮਰਸ਼ੀਅਲ ਲੈਣਾ ਜਾਂ ਰਿਹਾਇਸ਼ੀ ਲੈਣਾ, ਉਹਦੇ ਵਾਸਤੇ ਐਨ ਓ ਸੀ ਦੀ ਲੋੜ ਆ। ਨਾ ਕਿ ਜਿਹਨੇ ਬੜੇ ਚਿਰ ਦੀ ਜਗ੍ਹਾ ਲਈ ਆ, ਉਹ ਅੱਗੇ ਅਪ- ਮਕਾਨ ਹੀ ਬਣਿਆ ਜਾਂ ਅੱਗੇ ਵੇਚਣਾ, ਉਹ ਤਾਂ ਮੋਟੀਆਂ ਪੈਸੇ ਲੈ ਰਹੇ ਆ, ਉਹਨਾਂ ਨੂੰ ਜਲੀਲ ਕਰਦੇ ਵੀਹ ਵੀਹ ਦਿਨ, ਉਹ ਜੇ ਪੈਸੇ ਨਹੀਂ ਦਿੰਦੇ ਧੱਕੇ ਖਾਂਦੇ ਇੱਥੇ। ਫਿਰ ਜਿਹੜਾ ਸ਼ਿਕਾਇਤ ਕਰਦਾ ਉਹਨੂੰ ਥ੍ਰੈਟ ਕੀਤਾ ਜਾਂਦਾ।
ਇਹ ਪੈਸੇ RC RC ਤੱਕ ਜਾਣ ਡੇ ਕਿ ਉੱਪਰ ਤੱਕ ਸਾਰਾ ਸਿਸਟਮ ਹੈ ਖਰਾਬ ਹੈ?
ਦੇਖੋ, ਹਜੇ ਤੇ ਅ, ਅ, ਜੇ- ਜਿੱਥੋਂ ਅਸੀਂ ਰਿਕਾਰਡ ਦੱਬਣ ਦੀ ਗੱਲ ਸਮਝਦੇ ਆ ਵੀ ਇਹਨੇ ਰੱਖਿਆ, ਤੇ ਫਿਰ ਪੈਸੇ ਵੀ ਉੱਥੋਂ ਤੱਕ ਹੀ ਸੀਮਿਤ ਆ।
ਹੂੰ ਹੁਣ ਤੁਸੀਂ ਮੰਗ ਪੱਤਰ ਦਿੱਤਾ ਅੱਜ?
ਮੰਗ ਪੱਤਰ ਦਿੱਤਾ, ਜੇ ਤੇ ਕਾਰਵਾਈ ਹੋਏਗੀ। ਸ਼ਿਕਾਇਤਾਂ ਅੱਗੇ ਵੀ ਅਣਗਿਣਤ ਹੋਈਆਂ, ਮੇਰੇ ਵੱਲੋਂ ਵੀ ਹੋਈਆਂ, ਇਲਾਕੇ ਵੱਲੋਂ ਵੀ ਹੋਈਆਂ, ਪਰ ਉਹ 'ਤੇ ਕਾਰਵਾਈ ਕੋਈ ਨਹੀਂ। ਹੁਣ ਅਸੀਂ ਅੱਜ ਰਿਮਾਈਂਡਰ ਦਿੱਤਾ ਵੀ ਮੰਗ ਪੱਤਰ ਦਿੱਤਾ ਵੀ ਜੇ ਤੁਸੀਂ ਇਹ 'ਤੇ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਨਹੀਂ ਕਰਦੇ ਤੇ ਅਣਸਮੇਂ ਲਈ ਧਰਨਾ ਜਿਹੜਾ ਦਿੱਤਾ ਲੈ।
ਇਹ ਮੰਗ ਪੱਤਰ ਕਾਹਦਾ ਦਿੱਤਾ?
ਜਿਹੜੀਆਂ ਉਹ ਸਾਡੀਆਂ ਮੰਗਾਂ, ਆਰਟੀਆਈ ਦੇ ਜਵਾਬ ਜਿਹੜੇ ਆ, ਸ਼ਿਕਾਇਤਾਂ ਤੇ ਕਾਰਵਾਈ ਕਰਨ ਲਈ ਲਿਖਿਆ, ਜਿਹੜੀਆਂ ਕਲੋਨੀਆਂ ਢਾਉਣ ਦੇ ਆਰਡਰ ਕੀਤੇ, ਉਹਨਾਂ 'ਚ ਰਜਿਸਟਰੀਆਂ ਕਿੱਦਾਂ ਸ਼ਿਕਾਇਤਾਂ ਬਾਅਦ ਹੋ ਗਈਆਂ, ਉਹਦੀ ਪੜਤਾਲ ਕਿਉਂ ਨਹੀਂ ਹੋ ਰਹੀ, ਇਹ ਰਿਪੋਰਟ ਡੀਸੀ ਸਾਹਿਬ ਨੂੰ ਕਿਉਂ ਨਹੀਂ ਭੇਜਣ ਡੇ, ਉਹ ਮੰਗਿਆ।
ਹਾਂਜੀ, ਅੱਜ ਇੱਥੇ ਬੈਠੇ ਸੀ ਤਹਿਸੀਲ ਦੇ ਫਤਿਹਗੜ ਚੂੜੀਆਂ 'ਚ ਆਪਣਾ ਮੰਗ ਪੱਤਰ ਲੈ, ਕੀ ਮੰਗ, ਮੇਨ ਮੁੱਖ ਮੰਗ ਕੀ ਹੈ ਜੀ?
ਅੱਜ ਅਸੀਂ ਤਹਿਸੀਲ ਦਫ਼ਤਰ ਫਤਿਹਗੜ ਚੂੜੀਆਂ ਵਿੱਚ ਆਪਣਾ ਰੋਸ ਧਰਨਾ ਦਿੱਤਾ ਵਾ, ਜਿਹਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਤਹਿਸੀਲ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀ ਆ ਉਹ ਰਿਸ਼ਵਤਖੋਰੀ ਚੱਲ ਰਹੀ ਆ ਤੇ ਬਹੁਤ ਸਾਰੇ ਦਲਾਲ ਜਿਹੜੇ ਆ ਇੱਥੇ ਸਰਗਰਮ ਨੇ, ਜਿਨ੍ਹਾਂ ਰਾਹੀਂ ਹੀ ਕੰਮ ਹੁੰਦੇ ਆ। ਉਹਨਾਂ ਤੋਂ ਬਿਨਾਂ ਕੰਮ ਕਰਾਉਣਾ ਇੱਥੇ ਸੰਭਵ ਨਹੀਂ ਹੈਗਾ। ਜਿਹੜੀ ਕਲੋਨੀ ਤੋਂ ਬਾਹਰ ਵੀ ਜਗ੍ਹਾ ਨੇ ਤੇ ਪਚਾਨਵੇਂ ਤੋਂ ਪਹਿਲਾਂ ਦੀਆਂ ਵਾ, ਜੇਕਰ ਉਹਨਾਂ ਦੀਆਂ ਰਜਿਸਟਰੀਆਂ ਕਰਾਉਣ ਵੀ ਆਈਦਾ ਤੇ ਉਹਦੇ ਲਈ ਵੀ ਜਿਹੜਾ ਵਾ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਆ ਹੱਥ ਕੰਡੇ ਜਿਹੜੇ ਆ ਉਹ ਵਰਤ ਕੇ ਤੇ ਰੋਕਿਆ ਜਾਂਦਾ ਵਾ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਇਹਦੇ ਲਈ ਰਿਸ਼ਵਤ ਦਿੱਤੀ ਜਾਵੇ। ਦੂਸਰਾ, ਬਹੁਤ ਸਾਰੀਆਂ ਆਰਟੀਆਈ ਰਾਹੀਂ ਜਾਂ ਉਵੇਂ ਸ਼ਿਕਾਇਤਾਂ ਹੋਈਆਂ ਵਾ, ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇੱਥੇ ਇੱਕ ਮੁਲਾਜ਼ਮ ਉਕਤ ਮੁਲਾਜ਼ਮ ਵੱਲੋਂ ਨੱਪ ਕੇ ਰੱਖਿਆ ਗਿਆ ਵਾ। ਤੇ ਸਾਡੀ ਇਹ ਮੰਗ ਆ ਕਿ ਜਿਹੜੀਆਂ ਵੀ ਸ਼ਿਕਾਇਤਾਂ ਵਾ ਉਹਨਾਂ ਦਾ ਨਿਪ- ਨਿਪਟਾਰਾ ਜਿਹੜਾ ਤੁਰੰਤ ਕੀਤਾ ਜਾਵੇ ਤੇ ਜਿਸ ਮੁਲਾਜ਼ਮ ਨੇ ਇਹ ਲੰਬੇ ਸਮੇਂ ਤੋਂ ਇਹ ਨੱਪ ਕੇ ਰੱਖੀਆਂ ਵਾ, ਉਹਦਾ ਤਬਾਦਲਾ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ। ਜੇਕਰ ਫਿਰ ਵੀ ਇਹ ਸਾਡੀ ਮੰਗ ਜਿਹੜੀ ਆ ਉੱਤੇ ਨਾ ਵਿਚਾਰ ਕੀਤਾ ਗਿਆ ਮੰਗ ਪੱਤਰ ਤੇ, ਅਗਲੇ ਹਫਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੇਣ ਲਈ ਮਜਬੂਰ ਹੋਵਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਮੈਂ ਅੱਜ ਦੀ ਹੱਡ ਬੀਤੀ ਗੱਲ ਸੁਣਾ ਰਿਹਾ ਕਿ ਰਿਸ਼ਵਤ ਕਿੱਦਾਂ ਲਈ ਜਾਂਦੀ ਆ, ਅ, ਕਿੱਦਾਂ ਤੰਗ ਕੀਤਾ ਜਾਂਦਾ ਆ। ਮੈਂ ਅੱਜ ਰਜਿਸਟਰੀ ਫਤਿਹਗੜ੍ਹ ਚੂੜੀਆਂ 'ਚ ਕਰਾਉਣ ਵਾਸਤੇ, ਰਜਿਸਟਰੀ ਕਰਾਉਣ ਵਾਸਤੇ ਆਇਆ। ਮੈਨੂੰ ਸਵੇਰ ਦਾ ਤਾਂ ਮਤਲਬ ਮੈਡਮ ਨੇ ਤੰਗ ਕੀਤਾ ਵਾ। ਪਹਿਲਾਂ ਕਹਿੰਦੀ ਵੀ ਇਹ ਰਜ- ਆਹ ਰਜਿਸਟਰੀ ਤੋਂ ਐਸੇ ਮੈਡਮ।
ਕਿਹੜੇ ਮੈਡਮ ਨੇ? ਅੱਛਾ।
ਪਹਿਲਾਂ ਤਾਂ ਕਿਹਾ ਵੀ ਇਹ ਰਜਿਸਟਰੀ ਰਜਿਸਟਰੀ ਨਹੀਂ ਹੋਣੀ। ਫਿਰ ਮੈਂ ਕਿਹਾ, ਮੈਡਮ, ਭਾਵੇਂ ਜਿਹੜੀ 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 ਤਹਿਸੀਲ ਦੀ ਮੋਹਰ ਲੱਗੀ ਉਹ ਅਸਲ ਰਜਿਸਟਰੀ ਆ, ਕਿਉਂਕਿ ਉਹਦੇ ਪੈਸੇ ਪੰਦਰਾਂ ਸੌ ਰੁਪਈਆ ਫੀਸ ਤਾਰੀ ਹੋਈ ਆ, ਅਸਲ ਹੀ ਆ। ਨਹੀਂ, ਤੁਸੀਂ ਅਸਲ ਲਿਆਓ, ਮੈਂ ਐਫ ਆਈ ਦੀ ਨਕਲ ਲਿਆਓ। ਮੈਂ ਕਿਹਾ ਐਫ ਆਈ ਦੀ ਨਕਲ ਕਾਹਦੀ ਹੋਣੀ ਆ, ਜਦੋਂ ਰਜਿਸਟਰੀ ਦੀ ਨਕਲ ਹੋ- ਹੋਈ ਹੋਈ ਤਾਂ। ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਆ ਜੀ ਅ, ਕਮੇਟੀ ਦਾ ਰਿਕਾਰਡ ਲੈ ਕੇ ਆਓ, ਜਦੋਂ ਕਿ ਪਚਾਨਵੇਂ ਤੋਂ ਪਹਿਲਾਂ ਨਾ ਤਾਂ ਅ, ਰਜਿਸਟਰੀ ਦੀ ਕੋਈ ਐਨ ਓ ਸੀ ਲੱਗਦੀ ਹੈ, ਨਾ ਕੋਈ ਰਿਕਾ- ਰਿਕਾਰਡ ਮੰਗਣ ਦੀ ਲੋੜ ਪੈਂਦੀ ਹੈ। ਮੈਂ ਅੱਗੇ ਵੀ ਰਜਿਸਟਰੀ ਕਰਾਈ ਹੈ, ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮੰਗਿਆ ਗਿਆ, ਸਿਰਫ ਰਜਿਸਟਰੀ ਦੀ ਨਕਲ ਮੰਗੀ। ਸਿਰਫ ਮੈਨੂੰ ਹਰਿਆਸਮੈਂਟ ਕੀਤਾ ਜਾਂਦਾ ਜਾ ਰਿਹਾ ਕਿ ਮੈਂ ਪੈਸੇ ਦੇਵਾਂ ਤੇ ਅ, ਮੇਰੀ ਰਜਿਸਟਰੀ ਹੋ ਜਾਏ। ਮੈਂ ਪੈਸੇ ਦੇਣੇ ਨਹੀਂ, ਮੇਰੀ ਰਜਿਸਟਰੀ ਹੋਣੀ ਨਹੀਂ।
ਮੇਰਾ ਨਾਮ ਜਸਵਿੰਦਰ ਕੌਰ ਆ। ਮੈਂ ਤਹਿਸੀਲ ਆਫਿਸ ਫਤਿਹਗੜ੍ਹ ਚੂੜੀਆਂ ਵਿਖੇ RC ਦੀ ਪੋਸਟ ਤੇ ਕੰਮ ਕਰ ਰਹੀ ਹਾਂ। ਹਾਂਜੀ, ਮੈਨੂੰ ਪਤਾ ਲੱਗਾ ਹੈ, ਮੈਂ ਅੱਜ ਛੁੱਟੀ ਤੇ ਸੀ ਤੇ ਮੈਨੂੰ ਪਤਾ ਲੱਗਾ ਮੇਰੇ ਖਿਲਾਫ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ ਵਾ। ਜਿਹੜਾ ਵੀ ਕੰਮ ਹੈਗਾ ਵਾ, ਜਿਹੜੇ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈਗਾ ਹੈ, ਮੈਂ ਸਿਰਫ ਉਹੀ ਕੰਮ ਕਰਦੀ ਹਾਂ। ਜਿਹੜਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਕੰਮ ਨਹੀਂ ਹੈਗਾ, ਮੈਂ ਉਹ ਕੰਮ ਕਿਵੇਂ ਕਰ ਸਕਦੀ ਹਾਂ? ਠੀਕ ਹੈ, ਜਿਹੜੇ ਇਹ ਲੋਕ ਇਕੱਠੇ ਹੋਏ ਨੇ, ਇਹ ਜਾਣ ਬੁੱਝ ਕੇ ਮੈਨੂੰ ਹਰਾਸਮੈਂਟ ਕਰ ਰਹੇ ਨੇ ਇੱਕ ਲੇਡੀਜ਼ ਦੇ ਨਾਤੇ ਹੋਣ ਤੇ।
ਜਿਸ ਤਰ੍ਹਾਂ ਕੋਈ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰਦੇ ਨੇ ਕਿ ਕੰਮ ਕਾਜਾਂ ਦੇ ਬਦਲੇ ਪੈਸੇ ਲਏ ਜਾਂਦੇ ਨੇ।
ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ। ਨਾ ਤਾਂ ਮੈਂ ਕਿਸੇ ਕੋਲੋਂ ਮੰਗ ਕਰਦੀ ਹਾਂ ਤੇ ਨਾ ਹੀ ਮੈਨੂੰ ਲੋੜ ਹੈ ਕਿਸੇ ਕੋਲੋਂ ਮੰਗ ਕਰਨ ਦੀ ਪੈਸਿਆਂ ਦੇ ਸੰਬੰਧ 'ਚ।
ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਆਰਟੀਆਈ ਮਾਹਰ ਨੇ ਸੁਖਚੈਨ ਸਿੰਘ ਦੇ ਅਹ, ਮਾਲੀ ਜੀ, ਹੋਰ ਵੀ ਇੱਥੇ ਜਿਹੜੇ ਉਹਨਾਂ ਦੇ ਸਹਿਯੋਗੀ ਸੱਜਣ ਬੈਠੇ ਸੀ, ਉਹਨਾਂ ਵੱਲੋਂ ਅੱਜ ਅਹ, ਤਹਿਸੀਲ 'ਚ ਹੋ ਰਹੀ ਕੁਝ ਧਾਂਦਲੀਆਂ ਨੂੰ ਲੈ ਕੇ ਧਰਨਾ ਦਿੱਤਾ ਗਿਆ, ਮੰਗ ਪੱਤਰ ਵੀ ਦਿੱਤਾ ਗਿਆ। ਕੀ ਕਹਿੰਦੇ?
ਮੰਗ ਪੱਤਰ ਜਿਹੜਾ ਮੈਨੂੰ ਦਿੱਤਾ ਹੈਗਾ, ਮੈਂ ਉੱਚ ਅਧਿਕਾਰੀਆਂ ਨੂੰ ਭੇਜ ਦੇਵਾਂਗੀ। ਉਹਨਾਂ ਦੀ ਜਿਹੜੀ ਮੰਗਾਂ ਹੈ ਤੇ ਪੂਰੇ ਉਹਦੇ ਨਾਲ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜੀ ਉਹਨੇ ਮੰਗ ਕੀਤੀ, ਮੇਰੀ ਐਕਚੁਅਲ ਬਦਲੀ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਹੈ ਇੱਥੇ ਪੋਸਟਿੰਗ ਤੇ, ਇਸ ਕਰਕੇ ਮੇਰੇ ਜਿਹੜਾ ਇਹ ਮਸਲਾ ਜਿਹੜਾ ਜਿਹੜਾ ਵੀ ਇਹਨਾਂ ਦੇ ਮਸਲੇ ਨੇ, ਉਹ ਮੇਰੇ ਧਿਆਨ ਵਿੱਚ ਨਹੀਂ ਸੀਗੇ। ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੇ ਨੇ, ਉਹ ਆਪਾਂ ਸਾਰੇ ਇਹਨਾਂ ਦੇ ਹੱਲ ਕਰਾਂਗੇ।
ਤੁਸੀਂ ਰਿਸਪੌਂਸਿਬਿਲਟੀ ਚੇਅਰ ਤੇ ਪਰਸਨ ਚੇਅਰਪਰਸਨ ਹੋ, ਉਹਨਾਂ ਦਾ ਮੰਗ ਸੀ ਵੀ ਇੱਥੇ ਆਮ ਹੀ ਅਹ, ਰਜਿਸਟਰੀਆਂ ਦੀ ਜਿਹੜੀ ਰਿਸ਼ਵਤ ਦੇ ਜਿਹੜੀ ਹੈ ਦਿੱਤੀ ਜਾਂਦੀ ਹੈ।
ਨਹੀਂ, ਇਹ ਗੱਲ ਮੇਰੇ ਧਿਆਨ ਵਿੱਚ ਨਹੀਂ ਹੈਗੀ, ਮੇਰੇ ਤੋਂ ਬਾਹਰ ਕੁਝ ਹੁੰਦਾ ਤੇ ਹੈ ਨਾ। ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੀ ਹੈ, ਅੱਗੇ ਤੋਂ ਆਪਾਂ ਇੱਦਾਂ ਦਾ ਕੁਛ ਨਾ ਤਹਿਸੀਲ ਵਿੱਚ ਮੇਰੇ ਧਿਆਨ ਵਿੱਚ ਤਾਂ ਨਹੀਂ ਸੀਗਾ।
ਤੁਹਾਡੇ ਵੱਲੋਂ ਵੀ ਕੋਈ ਐਕਸ਼ਨ ਲਿਆ ਜਾਊਗਾ?
ਹਾਂਜੀ, ਮੇਰੇ ਵੱਲੋਂ ਜਿਹੜਾ ਹੈਗਾ ਮੈਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਜਾਏਗਾ ਤੇ ਇਹਦੀ ਬਦਲੀ ਕਰਨ ਦੀ ਸਿਫਾਰਸ਼ ਕੀਤੀ ਜਾਊਗੀ।